ਮਾਲਕ ਜੀ ਕਹਿੰਦੇ ਦੁਬਿਧਾ ਨਾ ਪੜੋ। ਸਿੱਖ ਹੈ ਨਾ ਜਿਹੜਾ, ਉਹ ਦੁਬਿਧਾ 'ਚ ਨਹੀਂ ਪੈਂਦਾ। ਸਿੱਖ ਦਾ ਰਸਤਾ ਕਲੀਅਰ ਹੈ। ਸਿੱਖ ਨੂੰ ਪਤਾ ਹੈ ਕਿ ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ ਏਕੋ ਹੈ। ਸਿੱਖ ਦਾ ਮਾਰਗ, ਸਿੱਖ ਦਾ ਰਸਤਾ ਕਲੀਅਰ ਹੈ। ਸਿੱਖ ਦੀ ਭਾਵਨਾ, ਸਿੱਖ ਦੀ ਸ਼ਰਧਾ ਆਪਣੇ ਗੁਰੂ ਤੇ ਹੈ। ਉਹ ਕਹਿੰਦਾ ਮਰ ਤੇ ਜਾਵਾਂਗਾ, ਉਹ ਕਹਿੰਦਾ ਸ਼ਹੀਦ ਤੇ ਹੋ ਜਾਵਾਂਗਾ, ਪਰ ਗੁਰੂ ਤੋਂ ਬਿਨਾ ਮੇਰਾ ਇਹ ਸਿਰ ਕਿਸੇ ਦੂਜੇ ਦੇ ਅੱਗੇ ਨਹੀਂ ਝੁਕਦਾ। ਇਹ ਸਿੱਖ ਹੈ। ਤੁਸੀਂ ਸਾਰਿਆਂ ਨੇ ਇਹ ਇਹ ਤੇ ਸ਼ਬਦ ਸਾਰਿਆਂ ਨੂੰ ਚੇਤੇ ਆ। ਆਪਾਂ ਜਦੋਂ ਅਰਦਾਸ ਕਰਦੇ ਹਾਂ ਤੇ ਅਰਦਾਸ ਤੋਂ ਬਾਅਦ ਇਹ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ, ਬੋਲੋ ਸਾਰੇ, ਸਭ ਸਿੱਖਣ ਕੋ ਹੁਕਮ। ਤੇ ਜੇ ਸਿੱਖਾਂ ਨੂੰ ਹੁਕਮ ਆ ਵੀ ਗੁਰੂ ਮਾਨਿਓ ਗ੍ਰੰਥ, ਤੇ ਫਿਰ ਉਹ ਜਿਹੜੀ ਉਹ ਕਬਰ ਆ ਜਿਹੜੀ ਬੜੀ ਵੱਡੀ ਪੰਜਾਬ ਦੇ ਵਿੱਚ, ਉੱਥੇ ਕੌਣ ਜਾਂਦਾ? ਆ ਪੀਰ ਸ਼ੇਖ ਫਤਿਹ ਦੀ ਖੀਰਾਂ ਕੌਣ ਲੈ ਕੇ ਜਾਂਦਾ ਫਿਰ? ਉੱਥੇ ਤਾਂ ਕੁੱਤਿਆਂ ਨੂੰ ਵੀ ਖੁਰਕ ਪਈ ਹੋਈ। ਤੁਸੀਂ ਹੈਰਾਨ ਹੋ ਜਾਓਗੇ, ਗੁਰੂ ਸਾਹਿਬ ਨੇ ਸਾਨੂੰ ਇਹ ਕਿਹਾ, ਦੁਬਿਧਾ ਨਾ ਪੜੋ ਸਿੱਖਾ, ਤੂੰ ਦੁਬਿਧਾ ਤੇ ਨਾ ਪੈ, ਤੇਰਾ ਗੁਰੂ ਗ੍ਰੰਥ ਆ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਰਹਿ। ਭਾਈ ਸਾਹਿਬ ਭਾਈ ਮਤੀ ਦਾਸ, ਆਪਾਂ ਸ਼ਬਦ ਆਪਾਂ ਅਰਦਾਸ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਪੜ੍ਹਦੇ ਆ। ਇਹ ਕੌਣ ਸਨ ਭਲਾ? ਇਹ ਉਹ ਸਨ ਜਿਨ੍ਹਾਂ ਨੇ ਆਪਣੀ ਦੁਬਿਧਾ ਖਤਮ ਕਰ ਦਿੱਤੀ। ਇਹ ਉਹ ਸਨ ਜਿਹੜੇ ਆਪਣੇ ਗੁਰੂ ਨੂੰ ਸਮਰਪਿਤ ਸਨ। ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਕਾਜੀ ਨੇ ਆਣ ਕੇ ਕਿਹਾ, ਸੱਜਣਾ, ਇੱਕ ਪਾਸੇ ਰਾਜ ਭਾਗ ਆ। ਮਤੀ ਦਾਸ ਕੋਲ ਆਇਆ ਜਲਾਦ ਕਾਜੀ, ਮਤੀ ਦਾਸ, ਇੱਕ ਪਾਸੇ ਰਾਜ ਭਾਗ ਆ, ਇੱਕ ਪਾਸੇ ਨਵਾਬੀ ਆ, ਇੱਕ ਪਾਸੇ ਅਫਸਰਾਂ ਦੇ ਡੋਲੇ ਆ, ਦੂਜੇ ਪਾਸੇ ਆਰਾ ਆ। ਆਪਣੇ ਗੁਰੂ ਨੂੰ ਛੱਡ ਦੇਗਾ, ਰਾਜ ਭਾਗ ਮਿਲ ਜਾਏਗਾ। ਆਪਣੇ ਗੁਰੂ ਨੂੰ ਛੱਡ ਦੇਗਾ, ਨਵਾਬੀ ਮਿਲ ਜਾਏਗੀ। ਆਪਣੇ ਗੁਰੂ ਨੂੰ ਛੱਡ ਦੇਗਾ, ਅਫਸਰਾਂ ਦੇ ਡੋਲੇ ਮਿਲ ਜਾਣਗੇ। ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਰਾਜ ਭਾਗ ਭੋਗਣਗੀਆਂ। ਗੁਰੂ ਨੂੰ ਛੱਡ ਦੇ। ਤੇ ਜੇ ਗੁਰੂ ਨੂੰ ਨਾ ਛੱਡੇਗਾ ਨਾ, ਆ ਵੇਖ ਲੈ, ਆਰਾ ਤਿਆਰੀ, ਆਰਾ ਤਿਆਰ ਆ। ਆਰੇ ਦੇ ਨਾਲ ਤੈਨੂੰ ਤੋਂ ਫੜ ਕਰ ਦਿੱਤਾ ਜਾਣਾ ਹੈ, ਆਰੇ ਦੇ ਨਾਲ ਤੈਨੂੰ ਸ਼ਹੀਦ ਕਰ ਦਿੱਤਾ ਜਾਣਾ ਹੈ। ਦੱਸ ਕੀ ਚਾਹੀਦਾ ਹੈ? ਤੇ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੇ ਸਿਰ ਉੱਚਾ ਕਰਕੇ ਜਲਾਦ ਦੀਆਂ, ਕਾਜੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਹੀ, ਕਾਜੀ, ਮੇਰਾ ਮੇਰੇ ਗੁਰੂ ਨਾਲ ਪਿਆਰ ਆ, ਮੈਂ ਗੁਰੂ ਨੂੰ ਸਮਰਪਿਤ ਆ, ਮੈਨੂੰ ਰਾਜ ਭਾਗ ਅਫਸਰਾਂ ਦੇ ਡੋਲੇ ਨਹੀਂ ਚਾਹੀਦੇ, ਮੈਨੂੰ ਗੁਰੂ ਦੀ ਸਿੱਖੀ ਚਾਹੀਦੀ ਆ। ਆਇਆ ਗੁਰੂ ਦਾ ਪਿਆਰ, ਆਇਆ ਸਿੱਖੀ ਵਾਲੀ ਭਾਵਨਾ। ਸਾਡੇ ਤੇ ਮਾੜਾ ਜਿਹਾ ਦੁੱਖ ਆ ਗਿਆ, ਮੱਝ ਨਹੀਂ ਮਿਲਦੀ, ਚਲੋ ਪੇੜਾ ਬਣਾਉਣ ਚਲੇ ਜਾਈਏ। ਕੋਈ ਕਿਹੜੀ ਕਬਰ ਤੇ ਤੁਰਿਆ ਫਿਰਦਾ, ਕੋਈ ਕਿਹੜੇ ਬਾਬੇ ਨੂੰ ਮੰਨੀ ਜਾਂਦਾ, ਕੋਈ ਕਿਹੜੀ ਮਿੱਟੀ ਕੱਢਣ ਤੇ ਤੁਰਿਆ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਅਸੀਂ ਨੱਕਾ ਰਗੜਦੇ ਹਾਂ।
ਨਾਲੇ ਕਹਿੰਦੇ ਜੀ ਸਿੱਖ ਹੁੰਦੇ ਆ। ਅੱਗੇ ਤੇ ਰੱਖਿਆ ਕਿ ਸਿੱਖ ਮਰਦਾ ਮਰ ਜਾਏਗਾ, ਸਿੱਖ ਭੁੱਖਾ ਮਰ ਜਾਏਗਾ, ਸਿੱਖ ਆਪਣਾ ਪਰਿਵਾਰ, ਸਿੱਖ ਆਪਣਾ ਪਰਿਵਾਰ ਕੁਰਬਾਨ ਸ਼ਹੀਦ ਕਰਵਾ ਸਕਦਾ ਹੈ, ਸਿੱਖ ਗੁਰੂ ਨੂੰ ਨਹੀਂ ਛੱਡ ਸਕਦਾ। ਐ ਸਿੱਖ ਐਂ ਤੇ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਲੈ ਕੇ ਪਤਾ ਨਹੀਂ ਕਿੱਥੇ ਕਿੱਥੇ ਤੁਰੇ ਫਿਰਦੇ ਆ। ਸਤਿਗੁਰੂ ਨੇ ਬਚਨ ਕਹੇ, ਦੁਬਿਧਾ ਨਾ ਪੜੋ ਸਿੱਖਾ, ਦੁਬਿਧਾ 'ਚ ਨਾ ਪੈ, ਹਰ ਬਿਨ ਹੋਰ ਨਾ ਪੂਜੋ। ਅਸੀਂ ਰੱਬ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਨਹੀਂ ਕਰਦੇ, ਨਹੀਂ ਕਰਦੇ, ਅਸੀਂ ਨਹੀਂ ਕਰਦੇ ਕਿਸੇ ਦੀ ਪੂਜਾ। ਆਪਾਂ ਰੋਜ਼ ਪੜ੍ਹਦੇ ਆ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੈ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ। ਬੜੇ ਨੇ, ਅਸੀਂ ਨਹੀਂ ਮੰਨਦੇ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ, ਮਤ ਏਕ ਨਾ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ। ਹਮੇ ਅਸੀਂ ਨਹੀਂ ਜਾਣਦੇ। ਸਾਡਾ ਪਿਆਰ ਗੁਰੂ ਨਾਲ ਆ।